ਬਠਿੰਡਾ ਦੇ ਹਨੂੰਮਾਨ ਚੌਂਕ ਦੇ ਨੇੜੇ ਮਹਾਦੇਵ ਬੈਕਰੀ ਦੇ ਅੰਦਰ ਫੰਗਸ ਲੱਗਿਆ ਦਿੱਤਾ ਬਰਾਊਨ ਕੇਕ, ਇੱਕ ਨੌਜਵਾਨ ਹੋਇਆ ਬਿਮਾਰ, ਪਰਿਵਾਰਕ ਮੈਂਬਰਾਂ ਵੱਲੋਂ ਕੀਤਾ ਬੈਕਰੀ ਦੇ ਆ ਕੇ ਹੰਗਾਮਾ। ਮਾਮਲਾ ਸ਼ੁੱਕਰਵਾਰ ਨੂੰ ਗਿਆਰਾਂ ਵਜੇ ਲਗਭਗ ਦਾ। ਬਠਿੰਡਾ ਦੇ ਹਨੂੰਮਾਨ ਚੌਂਕ ਦੇ ਨੇੜੇ ਮਹਾਦੇਵ ਬੈਕਰੀ ਦੇ ਅੰਦਰ ਇੱਕ ਵਿਅਕਤੀ ਵੱਲੋਂ ਬਰਾਊਨ ਕੇਕ ਲਿਆ ਗਿਆ ਸੀ ਤਾਂ ਉਸ ਦੇ ਵਿੱਚ ਫੰਗਸ ਲੱਗੀ ਹੋਈ ਸੀ, ਜਿਸ ਨੂੰ ਲੈ ਕੇ ਪਰਿਵਾਰਕ ਮੈਂਬਰਾਂ ਵੱਲੋਂ ਇੱਥੇ ਆ ਕੇ ਹੰਗਾਮਾ ਕੀਤਾ ਗਿਆ। ਇਸ ਮੌਕੇ ਉਹਨਾਂ ਲੋਕਾਂ ਨੂੰ ਵੀ ਅਪੀਲ ਕੀਤੀ ਕਿ ਇਸ ਬੈਕਰੀ ਤੋਂ ਕੋਈ ਵੀ ਵਿਅਕਤੀ ਸਮਾਨ ਨਾ ਲਵੇ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਸੀ ਪੂਰਾ ਮਾਮਲਾ।
ਹਾਂਜੀ, ਆਪਣਾ ਮੈਂ ਪਿੰਡ ਕੋਟਸ਼ਮੀਰ ਦਾ ਨੰਬਰਦਾਰ ਹਾਂ ਬਲਵਿੰਦਰ ਸਿੰਘ ਜੀ। ਸਾਡੀ ਰਿਹਾਇਸ਼ ਇੱਥੇ ਡਾਕਟਰ ਬੰਦਨਾ ਦੇ ਕੋਲੇ ਬਠਿੰਡੇ ਹੈ ਜੀ, ਮੇਨ ਗੋ- ਗੋਨਿਆਣਾ ਰੋਡ ਤੇ। ਅਹ ਸਾਰਿਆਂ ਤੋਂ ਪਹਿਲਾਂ ਪਹਿਲਾਂ ਮੈਂ ਪ੍ਰਮਾਤਮਾ ਦਾ ਸ਼ੁਕਰੀਆ ਅਦਾ ਕਰਦਾ ਕਿ ਸਾਡੇ ਬੇਟੇ ਦੀ ਜਾਨ ਬਚ ਰਹੀ। ਤੁਸੀਂ ਪੁੱਛੋਗੇ ਕਿ ਕਿਉਂ, ਕੀ ਗੱਲ ਹੋਈ, ਉਹਦੇ ਬਾਰੇ ਮੈਂ ਦੱਸਣਾ ਚਾਹੁੰਦਾ ਕਿ ਸਾਡਾ ਬੇਟਾ ਰਾਤੀ ਸਾਢੇ ਅੱਠ ਵਜੇ ਕੱਲ੍ਹ ਸ਼ਾਮ ਨੂੰ ਮਹਾਦੇਵੀ ਬੇਕਰੀ ਦੇ ਉੱਤੋਂ ਆਹ ਪ੍ਰੋਡਕਟ ਲੈ ਕੇ ਗਿਆ ਸੀਗਾ ਜੀ, ਕੇਕ। ਅੱਛਾ, ਜਦੋਂ ਇਹਨੇ ਸ਼ਾਮ ਨੂੰ ਜਾਣ ਸਾਰ ਹੀ ਖਾਧਾ, ਸਿਰਫ ਰਸਤੇ ਦਾ ਦੋ ਤਿੰਨ ਮਿੰਟ ਦਾ ਰਸਤਾ ਹੈਗਾ, ਜਾਣ ਸਾਰ ਜਦੋਂ ਇਹਨੇ ਇੱਕ ਪੀਸ ਖਾਧਾ ਤਾਂ ਇਹ ਕਹਿੰਦਾ ਵੀ ਖਾਣ ਵੇਲੇ ਮੈਨੂੰ ਪਤਾ ਲੱਗ ਗਿਆ ਸੀਗਾ ਵੀ ਥੋੜ੍ਹਾ ਜਿਹਾ ਮੈਨੂੰ ਖੱਟਾ ਜਿਹਾ ਲੱਗਦਾ ਹੈਗਾ ਜਾਂ ਹੋਰ, ਪਰ ਜਿਹੜੀ ਚੀਜ਼ ਮੂੰਹ ਦੇ ਵਿੱਚ ਪੈ ਗਈ ਉਹ ਇਹਨੇ ਅੰਦਰ ਨਿਗਲ ਲਈ। ਉਸ ਤੋਂ ਬਾਅਦ ਇੱਕ ਮਿੰਟ ਦੇ ਵਿੱਚ ਹੀ ਵਿੱਚ ਹੀ ਦੋ ਮਿੰਟਾਂ ਦੇ ਵਿੱਚ ਵਿੱਚ ਇਹ ਕਹਿੰਦਾ ਡੈਡੀ ਮੈਨੂੰ ਤਾਂ ਕਿ ਮੈਂ ਦੂਸਰੇ ਪਾਸੇ ਬੈੱਡ ਤੇ ਪਿਆ ਸੀਗਾ, ਇਹ ਕਹਿੰਦਾ ਜੀ ਮੈਨੂੰ ਤਾਂ ਕਿ ਜੀ ਕੱਚਾ ਹੋਣ ਲੱਗ ਗਿਆ ਤੇ ਜਿਵੇਂ ਆਪਣਾ ਜਿਹਨੂੰ ਆਪਾਂ ਬੱਤ ਕਹਿੰਦੇ ਆ, ਉਲਟੀਆਂ ਟਾਈਪ, ਇਸ ਤਰ੍ਹਾਂ ਕਹਿੰਦਾ ਮੈਨੂੰ ਤਾਂ ਲੱਗਦਾ ਆਉਂਦੀ ਆ। ਮੈਂ ਕਿਹਾ ਕੀ ਕ- ਕੀ ਕਰਿਆਗਾ, ਰੋਟੀ ਰਾਟੀ ਨਹੀਂ ਖਾਧੀ? ਇਹ ਕਹਿੰਦਾ ਮੈਂ ਤਾਂ ਕੇਕ ਲਿਆ ਕੇ ਖਾਧਾ ਹੈਗਾ। ਮੈਂ ਕਿਹਾ ਮੈਨੂੰ ਦਿਖਾ। ਮੈਂ ਜਦੋਂ ਆਹ ਕੇਕ ਵਾਲਾ ਪੈਕਟ ਲਾਈਟਾਂ ਦੇ ਚਾਨਣ ਦੇ ਵਿੱਚ ਦੇਖਿਆ ਸਾਰਾ ਖੋਲ੍ਹ ਕੇ, ਇਹ ਚਾਰ ਚੁਫੇਰੇ ਦੇ ਫੰਗਸ ਲੱਗੀ ਹੋਈ ਸੀਗੀ, ਚਾਰ ਚੁਫੇਰੇ ਬਿਲਕੁਲ ਚਿੱਟਾ ਹੋਇਆ ਪਿਆ ਸੀਗਾ ਕਈ ਥਾਵਾਂ ਤੇ। ਉਸ ਸਮੇਂ ਸੁਬਾਹ ਤਾਂ ਇਸ ਤੇ ਮੈਨੂੰ ਕੋਈ ਨਜ਼ਰ ਨਹੀਂ ਆਇਆ, ਪਰ ਉਸ ਸਮੇਂ ਜਦੋਂ ਮੈਂ ਦੇਖਿਆ ਬਰੀਕ ਬਰੀਕ ਟਾਈਪ ਦੇ ਕੀੜੇ ਟਾਈਪ ਜੇ ਵੀ ਇਹਦੇ ਉੱਤੇ ਘੁੰਮ ਰਹੇ ਸੀਗੇ, ਤਾਂ ਮੈਂ ਇਹਨੂੰ ਨਾਲ ਦੀ ਨਾਲ ਮ- ਅ- ਮੈਂ ਸਮਝ ਗਿਆ ਕਿ ਸਾਰੀ ਜਿਹੜੀ ਕਰਾਮਾਤ ਕਰਤੀ ਹੈ ਇਸ ਕੇਕ ਨੇ ਕਰਤੀ ਹੈ, ਬੇਟੇ ਦੇ- ਦਾ ਨਹੀਂ ਨੁਕਸਾਨ ਹੋ ਜਾਣਾ ਸੀਗਾ। ਬਸ ਇਸ ਕਰਕੇ ਜੋ ਰਾਤ ਇਹ ਕੇਕ ਲੈ ਕੇ ਆਇਆ ਸੀ ਉਹਦੇ ਕਰਕੇ ਇਹ ਇਹ ਇਹਦੀ ਆਪਣਾ ਜਾਨ ਚਲੀ ਜਾਣੀ ਸੀਗੀ ਜੀ। ਜਿਸ ਤਰ੍ਹਾਂ ਪਟਿਆਲੇ ਦੇ ਵਿੱਚ ਆ, ਉਹ ਦਸ ਸਾਲ ਦੀ ਬੱਚੀ ਦੀ ਮੌਤ ਹੋ ਗਈ ਸੀਗੀ। ਮੈਂ ਉਸ ਪਰਮਾਤਮਾ ਦਾ ਲੱਖ ਲੱਖ ਸ਼ੁਕਰੀਆ ਅਦਾ ਕਰਦਾ ਕਿ ਸਾਡਾ ਬੇਟਾ ਮੌਤ ਦੇ ਮੂੰਹ ਦੇ ਵਿੱਚੋਂ ਵਾਪਸ ਆ ਗਿਆ ਹੈਗਾ। ਪਰ ਇਸ ਮਹਾਦੇਵੀ ਬੇਕਰੀ ਬਠਿੰਡਾ ਦੇ ਵਿੱਚ ਹੈਗੀ ਜੋ ਹਨੂਮਾਨ ਚੌਂਕ ਤੇ ਅ, ਬ- ਫੌਜੀ ਚੌਂਕ ਦੇ ਵਿਚਾਲੇ ਹੈਗੀ, ਪਰ ਇਹਨਾਂ ਨੇ ਕੋਈ ਕਸਰ ਨਹੀਂ ਛੱਡੀ। ਆਪਣਾ ਕੱਲਾ ਸਾਡੇ ਤੇ ਨਹੀਂ ਗੱਲ ਇਹ, ਇਹ ਸ਼ਹਿਰ ਦੇ ਸਾਰੇ ਜਿੰਨੇ ਹੈਗੇ ਹੈਗੇ ਹੋਰ ਆ ਛੋਟੇ ਬੱਚਿਆਂ ਨੂੰ ਕੇਕ ਲੈ ਕੇ ਜਾਂਦੇ ਆ, ਹੋਰ ਲੈ ਕੇ ਜਾਂਦੇ ਆ, ਉਹਨਾਂ ਦਾ ਵੀ ਇਹੀ ਹਾਲ ਹੈ। ਪਰ ਐ ਜੇ ਨੰਬਰਦਾਰ ਦੇ ਤੌਰ ਤੇ ਮੈਂ ਇਹ ਕਹਿਣਾ ਚਾਹੁੰਦਾ ਕਿ ਮੇਰਾ ਫਰਜ਼ ਬਣਦਾ ਸੀਗਾ ਕਿ ਮੈਂ ਇਸ ਗੱਲ ਨੂੰ ਹਾਈਲਾਈਟ ਕਰਾਂ, ਕਿਉਂਕਿ ਆਮ ਦੂਸਰੇ ਲੋਕਾਂ ਨੂੰ ਦੇਖਦੇ ਆ, ਉਹ ਜਦੋਂ ਕਹਿੰਦੇ ਆ ਯਾਰ ਖੱਟਾ, ਅਗਲਾ ਕਹਿੰਦਾ ਜੀ ਕੂੜੇਦਾਨ 'ਚ ਸਿੱਟ ਦਿਓ, ਉਹ ਉੱਥੇ ਹੀ ਚੁੱਪ ਹੋ ਜਾਂਦਾ। ਮੈਂ ਆਪਣੀ ਵੀ ਇਹ ਬੇਟੇ ਦੀ ਵੀ ਜਾਨ ਬਚਾਉਣ ਦੀ ਜਿੱਥੇ ਕੋਸ਼ਿਸ਼ ਕੀਤੀ ਹੈਗੀ ਤੇ ਉੱਥੇ ਲੋਕਾਂ ਨੂੰ ਵੀ ਜਾਗਰੂਕ ਕਰਦਾ ਕਿ ਇਹੋ ਜਿਹੀਆਂ ਜਿਹੜੀਆਂ ਚੀਜ਼ਾਂ ਆਈਆਂ ਉਹ ਤੁਸੀਂ ਭਰਾਵੋ ਕਿਰਪਾ ਕਰਕੇ ਇਹੋ ਜਿਹੀਆਂ ਖਾਓ ਨਾ। ਬੀਬੀਆਂ ਮਾਈਆਂ ਭੈਣਾਂ ਨੂੰ ਵੀ ਕਹਿਣਾ ਵੀ ਇਹੋ ਜਿਹੀਆਂ ਬੇਕਰੀਆਂ ਤੋਂ ਲੈ ਕੇ ਚੀਜ਼ਾਂ ਕਦੇ ਨਾ ਖਾਓ। ਤੁਸੀਂ ਕਈ ਵਾਰ ਆਪਾਂ ਸੋਚ ਲੈਂਦੇ ਹਾਂ ਕਿ ਆਪਾਂ ਮਹਿੰਗੀ ਚੀਜ਼ ਲੈਣੀ ਹੈ, ਕਿਉਂਕਿ ਇਹ ਬੇਕਰੀ ਵਾਲੇ ਬਹੁਤ ਮਹਿੰਗੇ ਆ, ਆਪਾਂ ਨੂੰ ਲੱਗਦੇ ਆ ਵੀ ਮਹਿੰਗੀ ਚੀਜ਼ ਬਹੁਤ ਵਧੀਆ ਹੋਊਗੀ, ਬੇਸ਼ੱਕ ਇਹਦੇ ਉੱਪਰ ਲਿਖਿਆ ਹੋਇਆ ਹੈਗਾ ਕਿ ਐਕਸਪਾਇਰੀ ਡੇਟ ਪੰਦਰਾਂ ਫਰਵਰੀ ਦੀ ਲਿਖੀ ਹੋਈ ਹੈ, ਪਰ ਅਸੀਂ ਤਾਂ ਤੇਰਾਂ ਫਰਵਰੀ ਨੂੰ ਹੀ ਲੈ ਗਏ ਆਂਗੇ। ਤੇਰਾਂ ਫਰਵਰੀ ਦੀ ਸ਼ਾਮ ਨੂੰ ਲੈ ਕੇ ਗਏ ਆ, ਜਦੋਂ ਕਿ ਟੈਂਪਰੇਚਰ ਵੀ ਬਹੁਤ ਲੋ ਹੁੰਦਾ ਉਸ ਸਮੇਂ। ਫਿਰ ਦੋ ਮਿੰਟ ਦੇ ਵਿੱਚ ਵਿੱਚ ਸਾਡਾ ਰਸਤਾ ਹੈਗਾ ਘਰ ਦਾ ਤੇ ਬੇਕਰੀ ਦਾ, ਉਹਦੀ ਖਾ ਲਈ ਹੈਗੀ ਤੇ ਮੌਤ ਦੇ ਮੂੰਹ ਦੇ ਵਿੱਚੋਂ ਬਚ ਰਹੇ ਹਾਂ।
ਹੁਣ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਤਾਂ ਜੀ ਇਹ ਕਰਦੇ ਆਂਗੇ, ਪਹਿਲਾਂ ਤਾਂ ਤੁਸੀਂ ਇਹਨਾਂ ਨੂੰ ਪੁੱਛੋ ਵੀ ਇਹ ਆਪਦੀ ਗਲਤੀ ਮਹਿਸੂਸ ਕਰਦੇ ਆ ਕਿ ਨਹੀਂ ਕਰਦੇ। ਉਸ ਤੋਂ ਬਾਅਦ ਦੇਖਿਆ ਜਾਊਗਾ ਵੀ ਆਪਾਂ ਕੀ ਕਰਨਾ।
ਹੋ ਗਈ ਇਹ ਪ੍ਰੋਡਕਟ ਹੈ ਜਿਹੜਾ ਆਪਣਾ ਆਪਣੇ ਕੋਲੇ ਗਿਆ ਨਾ?
ये सर बिल्कुल सही है, वो गर्म करके पैक करके आया था, किसी को देना था दस पीस, दो पीस रह गया था, ता करके वो गर्म करके ते ठंड करके वो उल्ली आ गई।
ਹੂੰ। अच्छा जी। अच्छा, गलती मानते हो?
गलती अब सर दिख रहा है, उसमें कहने वाली क्या बात है, वो तो मैं कह रहा हूँ। बाकी और कोई चीज आपको चेक करना है कर लो, उसके लिए मैं नहीं सर, नहीं
नहीं, हमने तो कोई नहीं, हम क्या कर सकते हैं। हाँ, ये तो फूड, ये पता है हेल्थ डिपार्टमेंट का, डी एच ओ का काम है ना हमारा।
नहीं, बिल्कुल सही है सर, जो हुआ है वो मैं बता रहा हूँ। वो गर्म करके तो ठंडे में, अब यहाँ पे ठंड है तो गर्म और ठंड का तो प्रभाव टेम्परेचर का पड़ेगा ही सर।
हम- ये आपके पास आए थे कस्टमर आपके पास?
कस्टमर तो ले ही गए होंगे, तहीं आया है सर। अब एक एक बंदे को तो पहचान नहीं सकते क्योंकि जो आएंगे हो जाती है सर, कभी कभी तो हो ही जाती है।
मतलब हो जाता है गलती कभी कभी।